ਪੰਜਾਬ ਟਾਈਮ ਦੇ YouTube channel ਤੇ ਹਰਜਿੰਦਰ ਸਿੰਘ ਹਾਜ਼ਰ ਹੈ। ਅੱਜ ਸਵੇਰੇ 4 ਦਸੰਬਰ ਬੁੱਧਵਾਰ ਨੂੰ ਸ੍ਰੀ ਦਰਬਾਰ ਸਾਹਿਬ ਵਿੱਚ ਜਿਹੜੀ ਘਟਨਾ ਵਾਪਰੀ ਆ, ਜਿਹੜਾ ਅਕਾਲੀ ਦਲ ਦੇ ਆਗੂ ਨੇ, ਸਾਬਕਾ ਸਾਬਕਾ ਉਹ ਡਿਪਟੀ ਚੀਫ ਮਿਨਿਸਟਰ ਵੀ ਰਹੇ ਨੇ, ਅਕਾਲੀ ਦਲ ਦੇ ਆਗੂ ਪ੍ਰਧਾਨ ਵੀ ਰਹੇ ਨੇ, ਤੇ ਉਹਨਾਂ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਆ ਨਰੈਣ ਸਿੰਘ ਚੌੜਾ ਵੱਲੋਂ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਆ ਇਹ?
ਸੁਖਬੀਰ ਸਿੰਘ। ਬਹੁਤ ਹੀ ਮੰਦਭਾਗੀ ਘਟਨਾ ਹੈ। ਮੇਰੇ ਤਾਂ ਪਰਸਨਲ ਜਿਹੜੇ ਖਿਆਲ ਹੈ, ਮੈਂ ਬੰਦੇ ਮਾਰਨ ਦੇ ਵਿੱਚ ਬਲੀਵ ਨਹੀਂ ਕਰਦਾ ਹੈਗਾ ਕਿਸੇ ਦੇ ਪੋਲੀਟੀਕਲ ਖਿਆਲ ਹੋਣ ਕਰਕੇ। ਮੇਰੇ ਥੋੜ੍ਹੇ ਧਾਰਮਿਕ ਖਿਆਲ ਹੈਗੇ ਆ, ਪਰ ਇਹ ਜੋ ਘਟਨਾ ਵਾਪਰੀ ਹੈਗੀ ਹੈ, ਲੋਕਾਂ 'ਚ ਕੁਛ ਰੋਸ ਹੈਗਾ, ਕੁਛ ਇੰਨੇ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਚਰਚਾ ਹੋ ਗਈ, ਉਹ ਲਾਈਕ ਬਹੁਤ ਜਿਹੜੇ ਗਰਮ ਖਿਆਲੀ ਵੀਰ ਆ ਨਾ, ਹਲੀਮੀ ਰਾਜ ਦੀ ਗੱਲ ਕਰਦੇ ਆ, ਖਾਲਸਾ ਦੀ ਗੱਲ ਕਰਦੇ ਹੈਗੇ ਆ। ਅਸੀਂ 40 ਸਾਲਾਂ 'ਚ ਕੁਛ ਨਹੀਂ ਕਮਾਇਆ ਮਾਰ ਮਾਰ ਕੇ ਬੰਦੇ। ਆਪਣੀ ਕੌਮ ਦਾ ਪਤਾ ਨਹੀਂ ਹਜ਼ਾਰਾਂ ਨੌਜਵਾਨ ਅਸੀਂ ਆਪਣੇ ਸ਼ਹੀਦ ਕਰਾ ਲਏ ਜਾਂ ਪੰਜਾਬ ਛੱਡਣਾ ਪੈ ਗਿਆ ਉਹਨਾਂ ਨੂੰ। ਇਹ ਰਾਹ ਨਾ ਤਾਂ ਲੋਕ ਵੱਡੀ ਪੱਧਰ ਪੰਜਾਬ ਜੁੜੇ ਹੈਗੇ, ਠੀਕ ਹੈ, ਵਿਦੇਸ਼ਾਂ 'ਚ ਜੁੜੇ ਹੈਗੇ, ਇੱਥੇ ਹੋ ਰਿਹਾ, ਉੱਥੇ ਸਿਚੁਏਸ਼ਨ ਹੋਰ ਹੈਗੀ। ਮੈਂ ਪੰਜਾਬ 'ਚ ਹੁਣ ਜਾਣ ਲੱਗਾ, ਮੈਂ ਵੀ ਦੋ ਵਾਰ ਡਿਪੋਰਟ ਹੋਇਆ ਹੈਗਾ। ਅਤੇ ਉੱਦਾਂ ਅਸੀਂ ਹਮਾਇਤ ਕਰਦੇ ਹਾਂ ਖਾਲਸਾ ਹਲੀਮੀ ਰਾਜ ਦੀ, ਖੜ੍ਹੇ ਹਾਂ ਉਹਨਾਂ ਦੇ ਨਾਲ। ਅਸੀਂ ਚਾਹੁੰਦੇ ਗੁਰਬਾਣੀ ਸੇਧ ਲੈ ਕੇ ਹੀ ਲੋਕਾਂ ਨੂੰ ਜੋੜਿਆ ਜਾਵੇ, ਨਹੀਂ ਵੀ ਇੱਥੇ ਪੰਜਾਬ ਦੇ ਵਿੱਚ ਗੈਂਗਸਟਰ ਨਹੀਂ ਹੋਊਗੀ, ਨਸ਼ੇ ਨਹੀਂ ਹੋਊਗਾ, ਕ੍ਰਾਈਮ ਨਹੀਂ ਹੋਊਗਾ, ਉੱਥੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਊਗੀ, ਹਰੇਕ ਨੂੰ ਆਪਣੀ ਆਸਥਾ ਮੁਤਾਬਕ ਆਪਣੇ ਵਿਚਰਨ ਦਾ ਪੰਜਾਬ ਦੇ ਪੂਰੀ ਖੁੱਲ੍ਹ ਹੋਊਗੀ। ਪਰ ਜਦ ਅਸੀਂ ਮਾਰ ਮਾਰ ਦੀ ਗੱਲ ਆ ਜਾਂਦੇ ਤੇ ਲੋਕ ਫਿਰ ਜਿਹੜੇ ਆ ਹਲੀਮੀ ਰਾਜ ਨਾਲੋਂ ਪਰਾਂ ਚੱਲ ਜਾਂਦੇ ਵੀ ਨਹੀਂ ਤਾਂ ਇੱਥੇ ਖਰਿਆ ਬਹੁਤ ਗਿਣਤੀ ਬਾਕੀ ਜਿਹੜੀਆਂ ਹੋਰ ਕੌਮਾਂ ਹੈਗੀਆਂ ਜਾਂ ਹੋਰ ਧਰਮ ਮੰਨਣ ਵਾਲੇ ਆਸਥਾ ਵਾਲੇ ਹੈਗੇ ਆ, ਅਤੇ ਉਹ ਨਹੀਂ ਇਹਦੇ ਨਾਲ ਸਹਿਮਤ, ਇੰਡੀਆ ਰਹਿਣਾ ਚਾਹੁੰਦੇ, ਉਹ ਫਿਰ ਸਾਡੇ ਨਾਲ ਵੱਡੀ ਪੱਧਰ ਵਿਰੁੱਧ ਚੱਲ ਜਾਂਦੇ ਆ। ਇਹੀ ਕਾਰਨ ਹੈਗਾ ਬਈ ਅਕਾਲੀ ਦਲ ਤਾਂ ਇੰਡੀਆ ਦੇ ਨਾਲ ਵੱਧ ਘਰਾਂ ਤੱਕ ਹੀ ਉਹ ਸੀਮਤ ਰਿਹਾ ਹੈਗਾ, ਅਨੰਦਪੁਰ ਦੇ ਮਤੇ ਸਹਿਮਤ ਰਿਹਾ ਹੈਗਾ ਉਹ, ਪਰ ਉਹ ਵੀ ਨਹੀਂ ਅਚੀਵ ਹੋਇਆ ਕੁਛ ਵੀ। ਪਿਛਲੇ 40 ਸਾਲਾਂ ਦਾ ਨੁਕਸਾਨ ਕਿੰਨਾ ਕਰਾ ਲਿਆ, ਦਰਬਾਰ ਸਾਹਿਬ ਵੀ ਢਵਾ ਲਿਆ, ਅਜੇ ਵੀ ਸਾਡੇ ਬੱਚੇ ਜੇਲ੍ਹਾਂ 'ਚ ਬੈਠੇ ਹੈਗੇ ਆ। ਅਤੇ ਮੈਂ ਤਾਂ ਇਹੀ ਕਹਿਣਾ ਵੀ ਇਹ ਜੋ ਕੁਛ ਵੀ ਹੋਇਆ ਹੈਗਾ ਇਹ ਨਹੀਂ ਕਰਨਾ ਚਾਹੀਦਾ ਸੀਗਾ ਅਤੇ ਬਿਲਕੁਲ ਦਰਬਾਰ ਸਾਹਿਬ ਬਿਲਕੁਲ ਨਹੀਂ ਹੋਣਾ ਚਾਹੀਦਾ ਸੀ।
ਇਹਦਾ ਜਿੱਦਾਂ ਹੁਣ ਦੂਜੇ ਧਰਮਾਂ ਦੇ ਲੋਕ ਆ, ਹੋਰ ਕਮਿਊਨਿਟੀਆਂ, ਹੋਰ ਭਾਈਚਾਰੇ ਆ, ਜਿਹੜੇ ਬਿਲਕੁਲ ਸਿੱਖਾਂ ਦੇ ਅੰਦਰੂਨੀ ਹਾਲਾਤ ਨੂੰ ਨਹੀਂ ਜਾਣਦੇ, ਉਹ ਇਸ ਦਿਨ ਘਟਨਾ ਨੂੰ ਕਿਵੇਂ ਲੈਣਗੇ ਕਿ ਦਰਬਾਰ ਸਾਹਿਬ ਦੇ ਵਿੱਚ ਜਿੱਦਾਂ ਜਿਹੜੇ ਸੰਗਤਾਂ ਆਉਂਦੀਆਂ ਬਹੁਤ ਜ਼ਿਆਦੀਆਂ ਬਾਹਰ ਭਾਈਚਾਰਾ ਦਾ?
ਹੂੰ ਹੂੰ ਨਹੀਂ, ਸੰਗਤਾਂ ਘੱਟ ਸਕਦੀਆਂ ਹੈਗੀਆਂ। ਮੈਂ ਕਈ ਵਾਰੀ ਹੁਣ ਇੱਕ ਦੋ ਵਾਰੀ ਬਹਿਣ ਦਾ ਮੌਕਾ ਮਿਲਿਆ, ਜਾਂ ਇਹਨਾਂ ਸੰਪਰਕ ਵਿਭਾਗ ਦਾ, ਸੂਚਨਾ ਵਿਭਾਗ ਹੈਗਾ ਆ ਉੱਥੇ ਜੋ ਆਪਣਾ ਪ੍ਰੇਮੀ ਕੀਰਤਨੀ ਸਿੰਘ ਆ, ਮੈਂ ਬੈਠਾ ਉੱਥੇ ਤਾਂ ਲੋਕ ਕਲਕੱਤੇ ਅਤੇ ਬੰਬੇ ਤੋਂ ਆਉਂਦੇ ਆ। ਉਹ ਤਾਂ ਮੈਂ ਇੱਕ ਦੋ ਵਾਰੀ ਦੇਖਿਆ, ਹੈਰਾਨ ਰਹਿ ਗਿਆ, ਕਹਿੰਦੇ ਸਾਡੇ ਪੋਤਾ ਹੋਇਆ ਅਤੇ ਅਸੀਂ ਧੰਨਵਾਦ ਕਰਨ ਆਏ ਹਾਂ ਇੱਥੇ।
ਹੂੰ ਹੂੰ
ਅੱਗੇ ਅਰਦਾਸ ਕਰਕੇ ਗਏ ਸੀ 2 ਸਾਲ ਪਹਿਲਾਂ ਇੱਥੇ। ਇੱਕ ਬੀਬੀ ਆਈ ਸੀ, ਉਹ ਉੱਥੇ ਪੁੱਛਣ ਡਈ ਸੀ ਤੁਸੀਂ ਪ੍ਰਸ਼ਾਦ ਕਿੱਦਾਂ ਬਣਾਉਂਦੇ? ਜ਼ਿਆਦਾ ਸਵੇਰੇ ਪ੍ਰਸ਼ਾਦ ਛਕਿਆ, 4 ਘੰਟੇ ਹੋ ਗਿਆ, ਮੇਰਾ ਸਰੀਰ ਜਿਹੜਾ ਆ ਅੰਦਰੋਂ ਝੁਣਝੁਣੀ ਆ, ਹੋਰ ਹੀ ਕੋਈ ਚੀਜ਼ਾਂ ਅੰਦਰ ਮੇਰੇ ਚੱਲ ਰਹੀਆਂ ਹੈਗੀਆਂ। ਕਹਿੰਦੀ ਮੈਂ ਇਹਨੂੰ ਉਹ ਇਹ ਪੁੱਛਣੇ ਆਏ ਸੀ ਪ੍ਰਸ਼ਾਦ ਬਣਾਉਂਦੇ ਕਿੱਦਾਂ, ਅਤੇ ਉੱਥੇ ਜਿਹੜੇ ਸੇਵਾਦਾਰ ਬੈਠੇ ਸੀ ਉਹਨੇ ਸਮਝਾਇਆ ਅੰਗਰੇਜ਼ੀ ਦੇ ਵਿੱਚ, ਪੰਜਾਬੀ ਤੋਂ ਸਟਰੋਂਗ ਨਹੀਂ ਸੀਗੀ, ਅਤੇ ਉਹਨੇ ਸਮਝਾਇਆ ਵੀ ਆਹ ਚੀਜ਼ ਇੱਦਾਂ ਇੱਦਾਂ ਬਾਣੀ ਪੜ੍ਹਦੇ ਬਣਦਾ ਹੈਗਾ ਅਤੇ ਫਿਰ ਇਹ ਉਹ 'ਤੇ ਸਤਿਗੁਰੂ ਦੀ ਬਖਸ਼ਿਸ਼ ਹੁੰਦੀ ਹੈਗੀ ਤਾਂ ਤੇ ਪਿਆ।
ਹੂੰ
ਅਤੇ ਉਹ ਉਹਨਾਂ 'ਚ ਇੰਨੀ ਸ਼ਰਧਾ ਸੀ ਵੀ ਉਹ 'ਤੇ ਫਿੱਟ ਪੈ ਗਿਆ। ਹੁਣ ਮੈਂ ਵੀ ਇਹ ਪ੍ਰਸ਼ਾਦ ਲਿਆ, ਤੁਸੀਂ ਵੀ ਲੈਂਦੇ ਆ, ਆਪਣੇ ਹੋਰ ਸਿੱਖ ਬਹੁਤ ਲੈਂਦੇ, ਰੋਜ਼ ਗੁਰਦੁਆਰੇ ਲੈਂਦੇ ਹੈਗੇ ਆ। ਆਪਣੇ ਤੋਂ ਉਹ ਕਲਾ ਵਰਤੀ ਨਹੀਂ, ਉਹ 'ਤੇ ਕਿੱਦਾਂ ਵਰਤ ਗਈ? ਇਹ ਤਾਂ ਮਤਲਬ ਉਹ ਅੰਦਰੋਂ ਅਕਾਲ ਪੁਰਖ ਨਾਲ ਜੁੜੀ ਸੀ, ਉਹ ਸ਼ਰਧਾ ਨਾਲ ਆਈ ਸੀ।
ਸਾਡੇ ਕੜਾਹ ਕਰਕੇ, ਸਾਡੇ ਕੜਾਹ ਸਮਝ ਕੇ ਖਾ ਜਾਂਦੇ ਆ ਨਾ, ਪ੍ਰਸ਼ਾਦ ਨਹੀਂ ਸਮਝਦੇ।
ਅਤੇ
ਪ੍ਰਸ਼ਾਦ ਗੁਰੂ ਦੀ ਕਿਰਪਾ ਸਮਝਣ ਤਾਂ ਆਪੇ ਹੀ ਇਫੈਕਟ ਹੋਵੇ। ਸੋ ਇਸ ਮਸਲੇ ਨੂੰ ਹੋਰ ਕੀ ਬਾਹਰਲੇ ਜਿਹੜੇ ਆ ਦੇਸ਼ਾਂ ਵਿੱਚ ਕਿਵੇਂ ਸੰਗਤਾਂ ਲੈ ਰਹੀਆਂ ਆ?
ਬਾਹਰਲੀ ਅਜੇ ਕੋਈ ਖਾਸ ਸਟੇਟਮੈਂਟ ਨਹੀਂ ਆਈ ਹੈਗੀ, ਅਤੇ ਉੱਦਾਂ ਮੇਰੇ ਖਿਆਲ ਬਹੁ ਗਿਣਤੀ ਜਿਹੜੀ ਆ ਇਸ ਫੈਸਲੇ ਨਾਲ ਮੇਰੇ ਖਿਆਲ ਜਿਹੜੀ ਸਹਿਮਤ ਰਹੇਗੀ ਵੀ ਦਰਬਾਰ ਸਾਹਿਬ ਦੇ ਵਿੱਚ ਅਟੈਕ ਨਹੀਂ ਹੋਣਾ ਚਾਹੀਦਾ, ਨਾ ਸਾਡਾ ਇਤਿਹਾਸ ਜਿਹੜਾ ਹੈਗਾ ਅੱਗੇ ਕਦੀ ਹੋਇਆ ਹੈਗਾ। ਇੱਥੇ ਬਿਲਕੁਲ ਅਸੀਂ ਕਹਿੰਦੇ ਸਾਡੇ ਕਾਹਨ ਸਿੰਘ ਨੇ ਅਟੈਕ ਕੀਤਾ, ਫਿਰ ਕਹਿੰਦੇ ਫਿਰ ਬਰਨਾਲਾ ਸਰਕਾਰ ਵੇਲੇ ਵੀ ਹੋਇਆ ਸੀਗਾ ਉਦੋਂ, ਅਤੇ ਹੁਣ ਤੁਸੀਂ ਆਪ ਹੀ ਕਰਨ ਲੱਗ ਪਏ ਹੈਗੇ। ਨਾਲ ਇਹ ਮੈਨੂੰ ਪਤਾ ਨਰਾਇਣ ਸਿੰਘ ਦਾ ਹਾਈਲੀ ਕੁਆਲੀਫਾਈਡ ਆ, ਤੁਹਾਨੂੰ ਵੀ ਪਤਾ ਵੀ
ਪੜ੍ਹੇ ਲਿਖੇ ਬੰਦੇ, ਪੜ੍ਹੇ ਲਿਖੇ ਹੁੰਦੇ ਆ, ਡਬਲ ਲੰਮੇ ਆ ਬਸ।
ਮਾਸਟਰ ਦੀ ਡਿਗਰੀ ਆ ਇਹ ਕੀਤੀ ਹੈਗੀ ਆ।
ਹਾਂਜੀ,
ਮੈਂ ਵੀ ਕਈ ਵਾਰ ਮਿਲਿਆ ਵੀ ਹੈਗਾ ਪੰਜਾਬ ਦੇ ਵਿੱਚ, ਕਈ ਵਾਰੀ ਫੰਕਸ਼ਨਾਂ 'ਚ ਇਕੱਠੇ ਹੋਏ ਹੈਗੇ ਆ ਨਾ, ਮਿਲੇ ਹੈਗੇ ਆ। ਅਤੇ ਕਿਤਾਬਾਂ ਸਾਨੂੰ ਪੰਜਾਬ ਟਾਈਮ ਨੂੰ ਉਹਨਾਂ ਦੇ ਪਹਿਲਾਂ ਆਰਟੀਕਲ ਅਤੇ ਕਵਿਤਾਵਾਂ ਜ਼ਿਆਦਾ ਆਉਂਦੀਆਂ ਰਹੀਆਂ।
ਕਿਤਾਬਾਂ ਲਿਖੀਆਂ ਨੇ, ਪੋਇਟਰੀ ਦੀਆਂ ਕਵਿਤਾਵਾਂ ਦੀਆਂ।
ਇੱਥੇ ਕਿਤਾਬਾਂ ਵੀ ਸਾਡੇ ਕੋਲ ਕੁਛ ਹੈਗੀਆਂ ਮੁੰਡੇ ਸਾਹਿਬ ਤੁਹਾਡੇ ਕੋਲ ਨਾ।
ਹਾਂਜੀ ਹਾਂਜੀ, ਹੈਗੀਆਂ ਕਿਤਾਬਾਂ ਹੈਗੀਆਂ।
ਅਤੇ ਮੇਰੇ ਖਿਆਲ ਉਹਨੇ ਇਹ ਪਤਾ ਨਹੀਂ ਕੀ ਸੋਚਿਆ, ਅਤੇ ਉਹ ਠੀਕ ਆ, ਉਹਦਾ ਆਮ ਉਹ ਲੀਡਰਸ਼ਿਪ ਵਰਗਾ ਨਰਾਇਣ ਸਿੰਘ ਨਹੀਂ ਸੀਗਾ, ਬਹੁਤ ਸਿੰਸੀਅਰ ਸੀਗਾ ਖਾਲਸਾ ਲੀਮੀ ਰਾਜ ਦੇ ਲਈ, ਖਾਲਿਸਤਾਨ ਦੇ ਲਈ।
ਹੂੰ
ਅਤੇ ਉਹਨੇ ਸਾਰੇ ਅੱਗੇ ਵੀ ਉਹ ਕਈ ਵਾਰੀ ਉੱਤੇ ਕੇਸ ਅਜੇ ਵੀ ਚੱਲਦੇ ਸੀਗੇ, ਅਤੇ ਅੱਗੇ ਵੀ ਉਹਦੇ ਉੱਤੇ ਜਦੋਂ ਆਪਣੇ ਬ੍ਰੇਕ ਹੋਈ ਜੇਲ੍ਹ, ਅਤੇ ਉਦੋਂ ਵੀ ਹਵਾਰੇ ਉਹਨਾਂ ਨੂੰ ਬਾਹਰ ਕਢਾਉਣਾ ਚਾਹੀਦਾ ਉੱਤੇ ਦੋਸ਼ ਲੱਗਦੇ ਸੀਗੇ ਵੀ ਇਹਨੇ ਉਦੋਂ ਵੇਲੇ ਬਿਜਲੀ ਜਿਹੜੀ ਆ ਚੇਨ ਸਿੱਟ ਕੇ ਬਿਜਲੀ ਬੰਦ ਕੀਤੀ ਹੈਗੀ ਆ, ਅਤੇ ਉਦੋਂ ਵੀ ਇਹ 'ਤੇ ਦੋਸ਼, ਉਦੋਂ ਵੀ ਜੇਲ੍ਹ 'ਚ ਰਹੇ ਹੈਗੇ ਆ, ਅਤੇ ਪਹਿਲਾਂ ਵੀ ਉਦੋਂ ਜੇਲ੍ਹ 'ਚ ਰਹਿ ਚੁੱਕਾ ਸੀਗਾ ਅਤੇ ਹੈਗਾ ਪੜ੍ਹਿਆ ਲਿਖਿਆ।
ਹੂੰ ਹੂੰ ਹੂੰ
ਪਰ ਮੈਂ ਤਾਂ ਕੰਡੈਮ ਕਰਨਾ ਨਹੀਂ, ਮਾਈ ਮਰਾਈ ਪੰਜਾਬ 'ਚ ਹੋਣੀ ਚਾਹੀਦੀ, ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਗੈਂਗਸਟਰਾਂ ਵੱਲੋਂ ਵੀ ਅਤੇ ਸਾਡੇ ਖਾੜਕੂ ਵੀਰਾਂ ਵੱਲੋਂ ਵੀ। ਠੀਕ ਆ, ਉਹਨੇ ਅਕਾਲੀ ਦਲ ਵੇਲੇ ਕੁਛ ਨੌਜਵਾਨ ਜਿਹੜੇ ਬਰਗਾੜੀ ਦੀ ਵੱਡੀ ਘਟਨਾ ਜਿੱਥੇ ਸੌਦੇ ਸਾਧ ਦੀ ਗੱਲ ਸੀਗੀ, ਰੋਸ ਹੈਗਾ ਲੋਕਾਂ ਦੇ ਵਿੱਚ, ਪਰ ਉਹਦੇ ਲਈ ਹੁਣ ਸਜ਼ਾ ਉਹਨੂੰ ਮਿਲ ਚੁੱਕੀ ਹੈਗੀ ਆ। ਅਤੇ ਕਈ ਵਾਰੀ ਇਹਨਾਂ ਲੀਡਰਸ਼ਿਪ ਦੀ ਸਰਕਾਰ ਦੀ ਮਜਬੂਰੀ ਹੁੰਦੀ ਹੈਗੀ ਆ ਬਈ ਕਈ ਵਾਰੀ ਸੱਚ ਵੀ ਮੂਹਰੇ, ਮੈਂ ਕਈ ਥਾਂ ਦੇਖਿਆ ਨਹੀਂ ਸੱਚ ਲੋਕਾਂ ਮੂਹਰੇ ਆਇਆ।
ਹੂੰ
ਬਹੁਤ ਮੌਕੇ ਉਹਨਾਂ ਨੇ ਦਿੱਤੇ ਸੀ, ਉੱਥੋਂ ਜਿਹੜਾ ਇਕੱਠ ਸੀਗਾ, ਵੀਡੀਓ ਪਈਆਂ ਹੈਗੀਆਂ, ਢੱਡੀਆਂ ਵਾਲਾ ਬੈਠਾ ਸੀਗਾ, ਪੰਥਪ੍ਰੀਤ ਵੀ ਬੈਠਾ ਸੀਗਾ। ਉਹ ਕਹਿੰਦੇ ਸੀ ਭਾਈ ਸਾਹਿਬ ਵੀ ਤੁਸੀਂ ਸਾਨੂੰ ਔਡਰ ਆ ਗਿਆ, ਸਾਨੂੰ ਥਾਂ ਖਾਲੀ ਕਰਨਾ ਪੈਣਾ ਅਤੇ ਵੀ ਤੁਸੀਂ ਚੱਲ ਜਾਓ ਉਹਨਾਂ ਨੂੰ।
ਹੂੰ
ਉਹ ਕਹਿੰਦੇ ਅਸੀਂ ਨਿਤਨੇਮ ਕਰਨਾ, ਫਿਰ ਅਸੀਂ ਆਹ ਹੋਰ ਬਾਣੀ ਪੜ੍ਹਨ ਲੱਗ ਪਏ, ਹੋਰ ਲੱਗ ਪਏ, ਅਤੇ ਫਿਰ ਕਿ ਜਿੱਦਾਂ ਜਿੱਦਾਂ ਉਹਨੇ ਘੇਰਾ ਟਾਈਟ ਕਰਦਾ ਹੈਗਾ, ਕੁਛ ਬੰਦਿਆਂ ਨੇ ਉੱਥੇ ਉਹੋ ਜਿਹਾ ਮਾਹੌਲ ਬਣ ਗਿਆ, ਹਫੜਾ ਦਫੜੀ ਮੱਚ ਗਈ ਅਤੇ ਪੁਲਿਸ ਨੇ ਆਪਣੀ ਪ੍ਰੋਟੈਕਸ਼ਨ ਚਲਾਈ ਜਾਂ ਜਾਣ ਕੇ ਚਲਾਈ, ਇਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ।
ਹੂੰ
ਅਤੇ ਉੱਥੇ ਫਿਰ ਦੋ ਦੋ ਸ਼ਹੀਦ ਹੋ ਗਏ। ਕੁਦਰਤੀ ਮੈਂ ਉੱਧਰ ਉੱਥੇ ਆਪਣੇ ਰਿਸ਼ਤੇਦਾਰਾਂ ਜਾ ਰਿਹਾ ਸੀ, ਜਦੋਂ ਮੈਂ ਉਸ ਪਿੰਡ ਲੰਘਣ ਲੱਗਾ ਤਾਂ ਉੱਥੇ ਬਿਲਕੁਲ ਸੰਨਾਟਾ ਸੀ, ਅਤੇ ਇੱਕ ਬੀਬੀ ਨੂੰ ਪੁੱਛਿਆ ਕੀ ਹੋਇਆ, ਕਹਿੰਦੀ ਰਾਤੀ ਇੱਥੇ ਗੋਲੀ ਚੱਲ ਗਈ। ਉਦੋਂ ਅਖਬਾਰਾਂ ਨਿਕਲੀਆਂ ਨਹੀਂ ਸੀ, 10-11 ਵਜੇ ਦੀ ਗੱਲ ਹੈ, ਮੈਂ ਪੜ੍ਹੀ ਨਹੀਂ ਸੀ ਉਦੋਂ ਅਖਬਾਰ। ਅਤੇ ਮੈਂ ਜਾ ਰਿਹਾ ਬਠਿੰਡਾ ਦਮਦਮਾ ਸਾਹਿਬ ਚੱਲੇ ਸੀਗੇ ਮੱਥਾ ਟੇਕਣ ਅਤੇ ਰਿਸ਼ਤੇਦਾਰਾਂ ਮਿਲਣ ਵੀ ਚੱਲੇ ਸੀ। ਮੈਂ ਤਾਂ ਆਪ ਪਿੰਡ 'ਚ ਖੜ੍ਹ ਕੇ ਦੇਖਿਆ ਵੀ ਉੱਥੇ ਕਾਫੀ ਚੀਜ਼ਾਂ ਨੂੰ ਅੱਗਾਂ ਉੱਗਾਂ ਲੱਗੀਆਂ ਸੀਗੀਆਂ, ਜੀਪਾਂ ਪੁਲਿਸ ਦੀਆਂ ਵੀ ਅੱਗਾਂ ਲੱਗੀਆਂ, ਟਰੱਕ ਨੂੰ ਵੀ ਲੱਗੀ ਹੋਈ ਵੀ ਇਹਦਾ ਮਾਰ ਕੁਛ ਨਾ ਕੁਛ ਮਾਹੌਲ ਉੱਥੇ ਕਾਫੀ ਜਿੱਦਾਂ ਨਾ ਉੱਧਰ ਵੀ ਇਕੱਠ ਬੈਠਾ 2-4 ਹਜ਼ਾਰ ਦਾ, ਉਹਦੇ ਪੁਲਿਸ ਦਾ ਵੀ 500-700 ਬੰਦਾ ਸੀਗਾ।
ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਦੋ ਨੌਜਵਾਨ ਜਿਹੜੇ ਹੈਗੇ, ਮੈਂ ਬਾਅਦ 'ਚ ਉਹਨਾਂ ਦੇ ਘਰਾਂ 'ਚ ਵੀ ਗਿਆ ਮਹਿਸੂਸ ਕਰਨ, ਥੋੜ੍ਹੀ ਬਹੁਤ ਸਪੋਰਟ ਵੀ ਕੀਤੀ ਸੀਗੀ ਅਤੇ ਕਈ ਵਾਰੀ ਬਰਗਾੜੀ ਮੈਨੂੰ ਜਾਣ ਦਾ ਮੌਕਾ ਮਿਲਿਆ ਹੈਗਾ ਬਾਕੀ ਹੋਰ ਪੰਜਾਬ ਦੀ ਲੀਡਰਸ਼ਿਪ ਦੇ ਨਾਲ।
ਠੀਕ।
ਪਰ ਇਹ ਨਾ ਜੋ ਹੋਇਆ, ਮੈਂ ਪਰਸਨਲੀ ਸਹਿਮਤ ਨਹੀਂ ਗਾ। ਠੀਕ ਆ, ਪੰਥ ਦੇ ਕਈ ਆਗੂ ਜਾਂ ਖਾੜਕੂ ਸੰਸਥਾ ਦੇ ਆਗੂ ਇਹਦੇ ਨਾਲ ਸਹਿਮਤ ਹੋਣਗੇ। ਜਿੱਥੇ ਤੱਕ ਗੱਲ ਮੁੰਡੇ, ਇਹ ਕਈ ਮੈਂ ਮੀਡੀਆ 'ਚ ਪੜ੍ਹਦਾ ਸੀਗਾ ਵੀ ਇਹਦੇ ਪਿੱਛੇ ਸਾਜ਼ਿਸ਼ ਆ ਕੋਈ, ਮੈਨੂੰ ਨਹੀਂ ਲੱਗਦਾ ਕੋਈ ਸਾਜ਼ਿਸ਼ ਇਹਦੇ ਪਿੱਛੇ।
ਹੂੰ
ਇਹ ਇਕੱਲੇ ਨੇ ਆਪ ਹੀ ਕੀਤਾ ਹੈਗਾ। ਇਸ ਲਈ ਸਾਨੂੰ ਹੋਰ ਕਿਸੇ ਨੂੰ ਮੇਰੇ ਖਿਆਲ ਐਵੇਂ ਫੜ ਕੇ ਇੰਟਰੋਗੇਟ ਕਰਨਾ ਕਿਸੇ ਨੂੰ, ਫਿਰ ਇਸ ਰਾਹ 'ਤੇ ਤੁਰ ਪੈਂਦਾ, ਤਦੇ ਪੁਲਿਸ ਜ਼ਿਆਦਤੀਆਂ ਕਰਦੀ ਹੈ ਨਾ, ਫਿਰ ਉਹ ਨੌਜਵਾਨ ਜਿਹੜੇ ਆ ਫਿਰ ਇੱਧਰ ਤੁਰ ਪੈਂਦੇ ਬਦਲੇ ਦੀ ਭਾਵਨਾ ਦੇ ਨਾਲ।
ਹੂੰ ਹੂੰ
ਅਤੇ ਪੁਲਿਸ ਨੂੰ ਚਾਹੀਦਾ ਨਹੀਂ ਗਾ, ਉਹਦੇ ਆਪਣੇ ਹੀ ਖਿਆਲ ਹੈਗੇ ਆ।
ਜੀ।
ਇੱਕ ਹੋਰ ਉਹਤੇ ਲੱਗ ਰਿਹਾ ਸੀ, ਇਲਜ਼ਾਮ ਲਾ ਰਿਹਾ ਸੀ ਵੀ ਪੁਲਿਸ ਕਹਿੰਦੀ ਕੋਈ ਉਹ ਕਰ ਰਹੇ ਨੇ ਕਾਂਗਰਸ ਦੀ ਸਾਜ਼ਿਸ਼ ਆ ਵੀ ਰੰਧਾਵਾ ਜਿਹੜਾ ਆਪਣਾ ਵੱਡਾ ਲੀਡਰ ਹੈ ਕਾਂਗਰਸ ਦਾ ਨਾ, ਵੀ ਇਹ ਉਹਨਾਂ ਦੀ ਪਾਰਟੀ ਦਾ ਇਹ ਚੇਅਰਮੈਨ ਹੈ ਉੱਥੇ ਲੋਕਲ ਕੋਈ ਜ਼ਿਲ੍ਹੇ ਦਾ ਹੋਊਗਾ ਜਾਂ ਹੈਂ ਹਾਂ ਭਰਾ ਦੀ ਗੱਲ ਕਰਦੇ ਆ, ਅਤੇ ਉਹਦੇ ਕਰਕੇ ਕਾਂਗਰਸ ਨਾਲ ਵੀ ਜੋੜ ਰਹੇ ਇਹਨੂੰ ਕੁਛ ਲੋਕ।
ਹਾਂਜੀ। ਇਹਦਾ ਭਰਾ ਜਿਹੜਾ ਆ, ਇਹਦੇ ਭਰਾ ਦੀ ਗੱਲ ਕਰਦੇ ਆ। ਹੂੰ ਹੂੰ
ਮੇਰੇ ਖਿਆਲ ਨਹੀਂ, ਇਹਦੇ ਆਪਣੇ ਪਰਸਨਲ ਖਿਆਲ ਹੈਗੇ ਆ ਜਿੱਥੇ ਤੱਕ ਮੈਂ ਜਾਣਦਾ ਹੈਗਾ, ਕਰਕੇ ਮੈਂ ਪੰਜਾਬ 'ਚ ਇੱਕ ਦੋ ਵਾਰ ਮਿਲ ਵੀ ਚੁੱਕਾ ਇਹਨੂੰ ਅਤੇ ਸਾਨੂੰ ਰਚਨਾ ਵੀ ਘੱਲਦਾ ਰਿਹਾ ਅਤੇ ਉਹਦਾ 100% ਪੰਥ ਗਿਆ।
ਹੂੰ।
ਪਰ ਆਹ ਜਿਹੜੀ ਘਟਨਾ ਜਿਹੜੀ ਵਾਪਰੀ ਆ ਨਾ ਮੰਡੀਰ ਸਾਹਿਬ, ਇਹ ਜਿਹੜੀ ਆ ਨਹੀਂ ਲੱਗਦੀ।
ਇਹ ਚਲੋ।
ਚਲੋ ਹੁਣ ਉਹਦੀ ਸੋਚ ਆ ਇਹ, ਉਹਨੇ ਉਹਦੇ ਜ਼ਿਆਦਾ ਅਕਾਲੀ ਦਲ ਤੋਂ, ਸੁਖਬੀਰ ਬਾਦਲ ਤੋਂ ਨਾ ਖੁਸ਼ ਹੋਊਗਾ, ਉਹਦੇ ਫੈਸਲੇ ਤੋਂ ਨਾ ਖੁਸ਼ ਹੋਊਗਾ, ਪਰ ਫਿਰ ਵੀ ਦਰਬਾਰ ਸਾਹਿਬ 'ਤੇ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ।
ਹਾਂਜੀ
ਸਜ਼ਾ ਉਹਨਾਂ ਨੂੰ ਹੁਣ ਲੱਗ ਗਈ ਸੀਗੀ।
ਹਾਂਜੀ।
ਅਤੇ ਜਿਹੜੇ ਬੰਦੇ ਕਦੀ ਜਿਹਨਾਂ ਦੇ ਹੁਕਮ ਨਾਲ ਸਾਰੀ ਪੁਲਿਸ ਚੱਲਦੀ ਸੀ, ਹੁਕਮ ਸਾਰੇ ਥਾਂ ਚੱਲਦਾ, ਜਥੇਦਾਰ ਵੀ ਇਹ ਪੁਆਇੰਟ ਕਰਦੇ ਸੀ, ਆਪਾਂ ਸਾਰਿਆਂ ਨੂੰ ਪਤਾ ਜਥੇਦਾਰ ਦਫ਼ਤਰ ਬਿਠਾ ਕੇ ਉਹਨਾਂ ਨੂੰ ਫੈਸਲੇ ਦਿੰਦੇ ਸੀ, ਆਹ ਕਰੋ ਅਤੇ ਆਹ ਨਾ ਕਰੋ।
ਹੂੰ ਹੂੰ
ਅੱਜ ਉਹੀ ਗਲ 'ਚ ਪੱਟੀਆਂ ਪਾ ਲਿਖ ਕੇ ਮੂਹਰੇ ਬੋਰਡ ਜਿਹਾ ਪਾ ਕੇ ਅਤੇ ਬੈਠੇ ਆ, ਅਤੇ ਕਿੱਡੀ ਵੀ ਕਿੱਥੋਂ ਲਾ ਕੇ ਕਿੱਥੇ ਡਿੱਗ ਪਿਆ ਸੀ ਉਹ, ਇੰਨੀ ਬਹੁਤ ਸੀ। ਅਤੇ ਆਮ ਬੰਦਾ ਕੋਈ ਥੋੜ੍ਹਾ ਬਹੁਤਾ ਅਣਖ ਗੈਰਤ ਵਾਲਾ ਸੁਧਾਰ ਹੁੰਦਾ ਤਾਂ ਬੰਦਾ ਸੁਸਾਈਡ ਹੀ ਕਰ ਲੈਂਦਾ। ਜੋ ਕੁਛ ਉਹਨਾਂ ਨਾਲ ਇੰਨੀ ਸਜ਼ਾ ਸਖਤ ਉਹਨਾਂ ਨੂੰ ਦੇ ਦਿੱਤੀ ਗਈ ਆ। ਮੈਨੂੰ ਕੋਈ ਐਡੀ ਵੱਡੀ ਸਜ਼ਾ ਦੇਵੇ ਨਾ ਤਾਂ ਮੈਂ ਵੀ ਕਹਿਣਾ ਨਹੀਂ, ਮੈਂ ਪਰਾਂ ਹੋ ਜਾਣਾ, ਮੈਂ ਮੁਲਕ ਛੱਡ ਕੇ ਚੱਲ ਜਾਣਾ, ਨਹੀਂ ਰਹਿਣਾ ਇੱਥੇ, ਛੱਡੀ ਪੋਲਿਟਿਕਸ, ਛੱਡਿਆ ਰਾਜ ਭਾਗ। ਐਂਡ 'ਤੇ ਪਤਾ ਨਹੀਂ ਛੋਟੀ ਜਿਹੀ ਲਾਈਫ ਹੈ ਬੰਦੇ ਦੀ, ਅਤੇ ਹੋਰ ਦੋ ਚਾਲਾਂ ਨੂੰ ਬੰਦੇ ਨੇ ਚੜ੍ਹਾਈ ਕਰ ਜਾਣੀ ਹੁੰਦੀ ਹੈਗੀ ਹੈ। ਪਹਿਲਾਂ ਤਾਂ ਗਲਤ ਕੰਮ ਕਰਨਾ ਹੀ ਗਲਤ ਆ, ਇਹ ਬਿਲਕੁਲ ਨਹੀਂ ਕਰਨਾ ਚਾਹੀਦਾ।
ਜਾਂ ਪਤਾ ਨਹੀਂ ਕੋਈ। ਜੀ ਬਿਲਕੁਲ। ਹਾਂਜੀ ਹਾਂਜੀ।
ਬੱਚੇ 'ਤੇ ਵੀ ਨਹੀਂ ਮਾਰਨਾ ਚਾਹੀਦਾ, ਸਿਆਣੇ 'ਤੇ ਮਾਰਨ ਦੀ ਗੱਲ ਜਾਣਾ ਨਹੀਂ ਚਾਹੀਦਾ। ਤੁਸੀਂ ਤੁਹਾਡੀ ਲੜਾਈ ਹੈਗੀ ਆ, ਡੈਮੋਕ੍ਰੇਸੀ ਹੈਗੀ ਆ, ਤੁਸੀਂ ਵੀ ਆਪਣੇ ਲੋਕਾਂ ਨਾਲ ਜੋੜ ਲਓ, ਤੁਸੀਂ ਵੀ ਆਪਣੀ ਗੱਲ ਮੀਡੀਆ 'ਚ ਕਰ ਲਓ। ਅੱਜ ਕੱਲ੍ਹ ਤਾਂ ਮੰਡੀ ਸਾਹਿਬ ਹਰੇਕ ਕੋਲ ਟੈਲੀਫੋਨ ਆ, ਹਰੇਕ ਕੋਲ ਸੋਸ਼ਲ ਮੀਡੀਆ, ਉਹ ਤਾਂ ਅਖਬਾਰਾਂ ਨਾਲੋਂ ਵੀ ਤੇਜ਼ ਚੱਲਦਾ, TV ਨਾਲ ਵੀ ਤੇਜ਼ ਚੱਲਦਾ ਹੈਗਾ।
ਜੀ।
ਅਤੇ ਫਿਰ ਵੀ ਜੇ ਅਸੀਂ ਕਹੀਏ ਵੀ ਨਹੀਂ, ਅਸੀਂ ਲੋਕਾਂ ਨੂੰ ਇਸ ਪਾਸੇ ਜਿਹੜੀ ਹੈਗੀ ਆ ਬਦਲੇ ਦੀ ਭਾਵਨਾ ਰੱਖਣੀ ਆ ਜਾਂ ਕੁਛ ਹੋਰ ਗਲਤ ਫੈਸਲੇ, ਠੀਕ ਹੈ, ਤਿੰਨ ਚਾਰ ਕੁ ਬੰਦੇ ਉਹਦੇ 10 ਸਾਲਾਂ ਦੇ ਰਾਜ ਵਿੱਚ ਜਿਹੜੇ ਹੈਗੇ ਆ ਸ਼ਹੀਦ ਹੋਏ ਹੈਗੇ ਆ, ਇੱਕ ਤਾਂ ਬਰਗਾੜੀ ਹੋਈ ਆ, ਇੱਕ ਮੇਰੇ ਖਿਆਲ ਅੰਮ੍ਰਿਤਸਰ 'ਚ ਹੋਇਆ ਸੀ, ਇੱਕ ਤਾਂ ਲੁਧਿਆਣੇ ਵੀ ਇੱਕ ਵਾਰੀ ਇਹਨਾਂ ਦੇ ਟਕਰਾਅ ਸੀ ਦੋਵਾਂ ਸੰਸਥਾਵਾਂ ਦਾ ਹੋ ਗਿਆ ਅਤੇ ਉੱਥੇ ਵੀ ਇੱਕ ਦੋ ਬੰਦੇ ਪੁਲਿਸ ਨੇ ਮਾਰਤੇ ਸੀ। ਇਹ ਤਾਂ ਨਹੀਂ ਹੁੰਦਾ ਜ਼ਰੂਰੀ ਪੁਲਿਸ ਨੇ ਹੁਣ ਬਾਦਲ ਪਰਿਵਾਰ ਨੇ ਔਡਰ ਕੀਤਾ ਹੈਗਾ। ਪੁਲਿਸ ਸਿਚੁਏਸ਼ਨ ਦੇਖਦੀ ਹੈ ਜਾਂ ਦੇਖਦੇ ਆ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ, ਜਾਂ ਦੇਖਦੇ ਵੀ ਵੱਡੀ ਦੋ ਤਰ੍ਹਾਂ ਕਲੈਸ਼ ਹੋ ਜਾਣੀਆਂ ਹੈਗੀਆਂ, ਇੱਥੇ ਬਹੁਤ ਬੰਦੇ ਮਰਨਗੇ, ਅਤੇ ਉਹ ਆਪਣੀ ਡਿਊਟੀ ਨਿਭਾਉਂਦੇ ਆ, ਡਿਊਟੀ ਨਿਭਾਉਂਦੇ ਆ ਉਹ।
ਨਹੀਂ ਪੁਲਿਸ ਚਲੋ ਪੁਲਿਸ ਵਾਲੇ ਕਈ ਆ, ਪੁਲਿਸ ਵਿੱਚ ਵੀ ਕੁਛ ਅਫਸਰ ਕਰਪਟ ਹੋਣਗੇ ਮੰਨਿਆ ਹੈਗੇ ਸੀਗੇ ਕੁਛ, ਜਿਹੜੇ ਉਹਨਾਂ ਨੂੰ ਆਪਣਾ ਲਾਲਚ ਹੋ ਜਾਂਦਾ ਸੀਗਾ ਵੀ ਅਸੀਂ ਅਹੁਦੇ ਲੈਣੇ ਆ, ਅਹੁਦੇ ਦਿੱਤੇ ਜਾਂਦੇ ਸੀ ਸਰਕਾਰ ਵੱਲੋਂ ਨਾ।
ਨਹੀਂ, ਮੈਂ ਤੁਹਾਨੂੰ ਥੋੜ੍ਹੀ ਜਿਹੀ ਵੱਡੇ ਮੈਂ ਥੋੜ੍ਹਾ ਜਿਹਾ
ਜਦੋਂ ਅਹੁਦੇ ਅਹੁਦੇ ਦਿੱਤੇ ਜਾਂਦੇ ਆ, ਉਹਨਾਂ ਨੂੰ ਪੈਸਾ ਦਿੱਤਾ ਜਾਂਦਾ, ਇਨਾਮ ਦਿੱਤੇ ਜਾਂਦੇ ਵੱਡੇ ਵੱਡੇ, ਫਿਰ ਉਹ ਇੱਥੇ ਬੰਦੇ ਕੁਛ ਨੂੰ ਟਰੈਪ ਕਰਕੇ ਫੜ ਕੇ ਇੱਦਾਂ ਵੀ ਮਾਰੇ ਉਹਨਾਂ ਨੇ ਬਹੁਤ।
ਨਹੀਂ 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 ਮੁੰਡੇ ਸਾਹਿਬ, ਇਹ ਗੱਲ ਨਹੀਂ ਕਿ ਮੈਂ ਸਹਿਮਤ ਦੇ ਨਾਲ ਜਿੱਥੇ ਤੱਕ ਮੈਂ ਦਿੰਦਾ ਹੈਗਾ ਨਾ, ਲੰਬੇ ਚਿਰ 'ਚ ਉੱਥੇ ਕਾਂਗਰਸ ਦਾ ਰਾਜ ਰਿਹਾ, ਰਾਜ ਆਪਣੇ ਪਾਸ ਸੈਂਟਰ ਸਰਕਾਰ ਦਾ ਰਿਹਾ ਕੰਟਰੋਲ ਸਾਰਾ।
ਹਾਂਜੀ। ਹਾਂ। ਹੂੰ
ਉਹਨਾਂ ਨੇ ਅਫਸਰ ਜਿਹੜੇ ਆਪਣੇ ਸੈੱਟ ਕੀਤੇ ਆ, ਏਜੰਸੀਆਂ ਨੇ ਆਪਣੇ ਆਪ ਸੈੱਟ ਕੀਤੇ ਆ। ਉਹਨਾਂ ਹੁੰਦਾ ਵੀ ਅਕਾਲੀ ਸਰਕਾਰ ਨਹੀਂ ਚੱਲਣ ਦੇਣੀ, ਮਾਹੌਲ ਉਹਨਾਂ ਦਾ ਬਣਾ ਦੇਣਾ ਵੀ ਉੱਥੇ ਕੋਈ ਨਾ ਕੋਈ ਘਟਨਾ ਇੱਦਾਂ ਦੀ ਵਾਪਰ ਜਾਏ ਅਤੇ ਅਕਾਲੀ ਸਰਕਾਰ ਨੂੰ ਡੇਗ ਦਈਏ ਜਾਂ ਲੋਕਾਂ ਨਾਲ ਟੁੱਟ ਜਾਣ।
ਹੂੰ ਹੂੰ
ਹੁਣ ਜੇ ਤਾਂ ਸਾਡਾ ਰਾਜ ਹੀ ਨਹੀਂ ਰਹੂਗਾ, ਪਰ ਜੇ ਤਾਂ ਹੁਣ ਜੇ ਅਕਾਲੀ ਦਲ ਥੋੜ੍ਹਾ ਬਹੁਤ ਨਾ ਜ਼ਰੂਰ ਇਹਨਾਂ ਦੇ ਅਫਸਰ ਵੀ ਵਿੱਚ ਅੰਦਰ ਹੋਣਗੇ ਹੁਣ ਕਰਕੇ, ਇਹ ਨਹੀਂ ਵੀ ਥੋੜ੍ਹਾ ਜਿਹਾ ਰਾਜ ਕਰ ਲੈਣ।
ਹੂੰ
ਜੇ 25-30 ਸਾਲ ਰਾਜ ਨਹੀਂ ਕਰਦੇ ਹੈਗੇ ਨਾ ਉਸ ਸਟੇਟ ਦੇ ਵਿੱਚ, ਕੋਈ ਵੀ ਅਫਸਰ ਤੁਹਾਡੇ ਆਖੇ ਨਹੀਂ ਲੱਗਦਾ, ਉਹ ਸਾਰਾ ਆਪਣੇ ਤੁਹਾਡੀ ਆਪੋਜੀਸ਼ਨ ਪਾਰਟੀ ਦੇ ਜਾਂ ਜੇ ਕੋਈ ਰਾਜ ਭਾਗ ਹੁੰਦਾ ਜਾਂ ਕੋਈ ਗਵਰਨਰ ਹੁੰਦਾ ਜਾਂ ਸੈਂਟਰ ਸਰਕਾਰ ਜਿਹੜੀ ਉਹਦੇ ਨਾਲ ਹੀ ਚੱਲਦੇ ਹੈਗੇ ਆ।
ਹੂੰ ਕਿਉਂ ਰਾਜ।
ਇੱਕ ਤਾਂ ਮੈਂ ਹੋਰ ਗੱਲ ਕਰਾਂ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਜਿਹਨਾਂ ਨੇ ਗੋਲੀ ਚਲਾਈ ਹੋਣੀ, ਮੈਂ ਗਰੰਟੀ ਦਿੰਦਾ, ਮੇਰੀ ਆਪਣੀ ਸੋਚ ਆ, ਇਹ ਜ਼ਰੂਰ ਕਿਸੇ ਡੇਰੇ ਨਾਲ ਜੁੜੇ ਹੋਣਗੇ ਜਿਹੜਾ ਪੰਥ ਵਿਰੋਧੀ ਆ, ਵੀ ਇਹ ਇੱਥੇ ਇਹੋ ਜਿਹਾ ਮਾਹੌਲ ਬਣਾ ਦਿਓ, ਸਰਕਾਰ ਟੁੱਟ ਜਾਊਗੀ, ਮੁੜ ਕੇ ਹੋਰ ਸਰਕਾਰ ਆ ਜਾਊਗੀ, ਸਾਨੂੰ ਖੁੱਲ੍ਹੀ ਛੁੱਟੀ ਮਿਲ ਜਾਊਗੀ।
ਹੂੰ
ਹੁਣ ਉਹੋ ਹੀ ਆ, ਹੁਣ ਅਕਾਲੀਆਂ ਦਾ ਰਾਜ ਹੈ ਨਹੀਂ ਗਾ।
ਹੂੰ
ਉਹ ਝੂਠੇ ਸਿਰ ਜਾਂ ਸੱਚੇ ਸੌਦਾ ਜਿਹਨੂੰ ਕਹਿੰਦੇ ਹੈਗੇ ਆ, ਰੋਜ਼ ਤੇ ਸਾਲ 5-6 ਵਾਰੀ ਪਰੋਲ 'ਤੇ ਆ ਜਾਂਦਾ, 6 ਮਹੀਨੇ ਬਾਹਰ ਹੁੰਦਾ, 6 ਅੰਦਰ ਹੁੰਦਾ।
ਆਹੋ ਜੀ।
ਹੁਣ ਕੌਣ ਕਰਦਾ ਉਹਨੂੰ? ਇਹਦੀ ਹੋਰ ਕਾਹਲ ਨਹੀਂ ਪਰੋਲ ਕੱਲ੍ਹ ਨਹੀਂ ਕਿਸੇ ਨੂੰ ਮਿਲਦੀ। ਇਹ ਸਰਕਾਰਾਂ ਜਿਹੜੀਆਂ ਇਹਨਾਂ ਦੇ ਵਿੱਚ ਸਿਰਫ ਹੁੰਦਾ ਵੀ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਵੀ ਇਹਨੂੰ ਖਤਮ ਕਰਨਾ ਤੇ ਸਾਰਾ ਰਾਜ ਮੇਲ ਹੀ ਰਵੇ। ਹੁਣ ਨਹੀਂ, ਨਵੀਆਂ ਲੜਾਈਆਂ ਸ਼ੁਰੂ ਹੋਈਆਂ, ਜਦ ਦੀ ਦੁਨੀਆ ਬਣੀ ਆ ਮੇਰੇ ਖਿਆਲ ਉਦੋਂ ਦੀਆਂ ਵਾਪਸ ਚੱਲਦੀ ਆ।
ਹੂੰ। ਆਹ ਇਹ ਤਾਂ ਪਾਵਰ ਦੀ ਸਟਰਗਲ ਚੱਲਦੀ ਰਹਿੰਦੀ ਹੈ ਬਸ।
ਪਰ ਇਹ ਜਿਹੜੀ ਪਾਰਟ ਇਹ ਸਾਫ਼ ਸੁਥਰੀ ਆਪਾਂ ਨੂੰ ਲੱਗਦੀ, ਸਾਫ਼ ਸੁਥਰੀ ਹੈ ਨਹੀਂ ਕਿ ਕੋਈ ਵੀ ਜਿਹਦਾ ਜ਼ੋਰ ਚੱਲਦਾ ਉਹ ਲਾ ਹੀ ਦਿੰਦਾ ਹੈਗਾ। ਅਤੇ ਹੁਣ ਤਾਂ ਸੀ ਨੂੰ ਸਜ਼ਾ ਮਿਲ ਗਈ ਸੀ, ਪ੍ਰਧਾਨਗੀ ਵੀ ਛੱਡਤੀ ਸੀ, ਹੁਣ ਤਾਂ ਐਵੇਂ ਮਾਰ ਕੇ ਮੇਰੇ ਖਿਆਲ ਜਿਹੜੀ ਹੈਗੀ ਐਵੇਂ ਹੀ ਕੋਈ ਆਪਣੇ ਸਿਰ ਲੈ ਲਈ ਹੈਗੀ ਗੱਲ। ਮੇਰੇ ਖਿਆਲ ਲੋਕਾਂ ਦੀ ਵੱਡੇ ਵੱਡੇ ਹਮਦਰਦੀ ਉਹਦੇ ਨਾਲ ਹੋਣੀ ਹੈਗੀ ਆ।
ਉਹਨਾਂ ਦਾ ਹੋ ਜਾਣੀ ਹੁਣ।
ਪਰ ਅਜੇ ਵੀ ਮੈਂ ਕਮੈਂਟ ਬਹੁਤ ਸਾਰੇ ਪੜ੍ਹੇ ਹੈਗੇ ਆ, ਅਜੇ ਵੀ ਲੋਕ ਨਾ ਮੇਰੇ ਖਿਆਲ ਪੰਜਾਬ ਦੇ ਜਿਹੜੇ ਹੈਗੇ ਆ, ਪਤਾ ਨਹੀਂ ਜਾਣਕਾਰੀ ਨਾ ਫਿਰ ਨਹੀਂ ਜੀ ਇਹਨੇ ਬਹੁਤ ਜ਼ੁਲਮ ਕੀਤੇ ਆ, ਉਹ ਕਾਂਗਰਸ ਨਾਲ ਜ਼ਿਆਦਾ ਜ਼ੁਲਮ ਕੀਤੇ ਆ। ਇੰਨਾ ਸੋਚ ਲਓ ਕੀ ਇਹਨਾਂ ਨੇ ਦਰਬਾਰ ਸਾਹਿਬ ਢਾਇਆ ਸੀ ਜਾਂ ਹਰਿਮੰਦਰ ਸਾਹਿਬ ਅਟੈਕ ਕੀਤਾ ਸੀ?
ਹੂੰ। ਨਹੀਂ ਮੇਰਾ ਖਿਆਲ ਇਹਨਾਂ ਲੋਕਾਂ ਨੂੰ ਜਿਹੜਾ ਸਿੱਖਾਂ ਨੂੰ ਜ਼ਿਆਦਾ ਹਨਾ ਇਤਰਾਜ਼ ਆ ਵੀ ਉਹ ਸਿੱਖ ਹੁੰਦੇ ਹੋਇਆਂ ਜੇ ਉਹਨਾਂ ਕੋਲ ਕੋਈ ਗਲਤੀਆਂ ਹੋਈਆਂ, ਉਹ ਨਹੀਂ ਇੱਦਾਂ ਮੰਨਦੇ ਚਾਹੁੰਦੇ ਹਨਾ।
ਨਹੀਂ, ਦੇਖੋ ਬੈਂਸ ਸਾਹਿਬ ਵੀ ਸਿੱਖ ਸੀ, ਗਿੱਲ ਵੀ ਸਿੱਖ ਸੀਗਾ, ਉਹ ਕਾਂਗਰਸ ਵਿੱਚ ਵੀ ਤਕਰੀਬਨ ਜੇ ਕਹਿ ਦਈਏ ਤੇ 70% ਮੇਰੇ ਖਿਆਲ ਸਾਰੇ ਜਿਹੜੇ ਹੈਗੇ ਸਿੱਖ ਹੀ ਉਹਨਾਂ ਦੀ ਮੈਂਬਰਸ਼ਿਪ ਆ,
ਹਾਂਜੀ ਹਾਂਜੀ। ਔਰ ਹੋਰ ਪਾਰਟੀਆਂ ਵਾਲੀ। ਹੂੰ। ਪੰਜਾਬ ਕਾਂਗਰਸ ਵਿੱਚ ਤਾਂ ਇੱਦਾਂ ਹੀ ਆ, ਉਹਦੇ ਭਾਈ ਸਿੱਖ ਹੈਗੇ ਆ।
ਤੇ ਮੈਂਬਰਸ਼ਿਪ ਉਹਨਾਂ ਦੀ 70% ਹੈ ਉਹਨਾਂ ਦੀ।
ਹੂੰ
ਤੇ ਮੈਂ ਇਹ ਨਹੀਂ ਚਾਹੁੰਦਾ ਵੀ ਜਿਹੜੇ ਗਲਤ ਜਿਹੜੇ ਫੈਸਲੇ ਕੀਤੇ ਅਸੀਂ ਨਿੰਦਿਆ ਕਰਦੇ ਉਹਨਾਂ ਦੀ, ਉਹ ਨਹੀਂ ਕਰਨੇ ਚਾਹੀਦੇ ਸੀ।
ਹੂੰ।
ਉਹਨਾਂ ਨੂੰ ਥੋੜ੍ਹਾ ਜਿਹਾ ਜੇ ਨਹੀਂ ਉੱਠ ਰਹੇ ਸੀਗੇ ਤਾਂ ਇੰਨੀ ਸਖਤੀ ਨਹੀਂ ਕਰਨ ਦੀ ਲੋੜ ਸੀਗੀ। ਪ੍ਰੈਸ਼ਰ ਤਾਂ ਉਹ ਇਸੀ ਗੱਲ ਹੀ ਪਾ ਰਹੇ ਬਰਗਾੜੀ ਬਈ ਉਹ ਬੰਦੇ ਅਰੈਸਟ ਕੀਤੇ ਜਾਣ ਜਿਨ੍ਹਾਂ ਨੇ ਮਹਾਰਾਜ ਸਰੂਪਾਂ ਦੀ ਬੇਅਦਬੀ ਕੀਤੀ ਆ।
ਹਾਂਜੀ। ਜਾਂ ਗੱਲ ਤਾਂ ਇਹੀ ਉਦੋਂ ਫੈਸਲਾ ਮੈਂ ਗਲਤ ਕਰ ਗਿਆ, ਉਹਦੇ ਨਾਲ ਕਾਫੀ।
ਅਤੇ ਇਹ ਉਹ ਫੈਸਲਾ ਜਿਹੜਾ ਸੀ ਇਹਨਾਂ ਦਾ ਕਾਹਲੀ 'ਚ ਸੀਗਾ, ਉਹ ਕਾਹਲੀ 'ਚ ਫੈਸਲਾ ਸੀਗਾ, ਨਹੀਂ ਹੋਣਾ ਚਾਹੀਦਾ ਸੀ, ਗੋਲੀ ਤੱਕ ਗੱਲ ਨਹੀਂ ਜਾਣੀ ਚਾਹੀਦੀ ਸੀ।
ਹੂੰ।
ਜੇ ਅੱਗੇ ਅੱਗੇ ਉਹਨਾਂ ਦਿਨ 'ਚ ਉਹਨਾਂ ਨੂੰ 8-10 ਘੰਟੇ ਡਿਲੇ ਕੀਤਾ ਸੀ, ਇੱਕ ਦੋ ਦਿਨ ਹੋਰ ਡਿਲੇ ਕਰ ਲੈਂਦੇ, ਫਿਰ ਉਹਨਾਂ ਨੂੰ ਕਨਵਿੰਸ ਕਰ ਲੈਂਦੇ। ਅਤੇ ਪਰ ਥੋੜ੍ਹਾ ਜਿਹਾ ਉੱਥੇ ਫੈਸਲਾ ਕਾਹਲੀ 'ਚ ਕੀਤੇ ਗਿਆ ਸੀ। ਇੱਕ ਬਾਅਦ ਦੇ ਵਿੱਚ ਵੀ ਜਿਹੜੀ ਹੈਗੀ ਆ ਉਹ ਪ੍ਰੋਪਰ ਇਨਕੁਆਇਰੀ ਨਹੀਂ ਕਰਾਈ, ਜਿਹੜੇ ਪੁਲਿਸ ਨੇ ਚਲਾਈ ਸੀਗੀ ਪ੍ਰੋਪਰ ਕੋਈ ਕਮਿਸ਼ਨ, ਅਕਾਲੀ ਦਲ ਆਪਣਾ ਪ੍ਰੋਪਰ ਕਮਿਸ਼ਨ ਕੋਈ ਨਾ ਕੋਈ ਬਾਡੀ ਸੈਟਅਪ ਕਰਦਾ, ਉਹ ਇੰਡੀਪੈਂਡੈਂਟ ਰੋਡ ਦੇ ਜਿਹੜੇ ਬੰਦੇ ਸੀਗੇ, ਜੇ ਜਿਹੜੇ ਵੀ ਗਲਤੀ ਕੀਤੀ ਹੈ, ਜਿਹਨਾਂ ਗੋਲੀ ਚਲਾਈ ਹੈ, ਉਹ ਅੰਦਰ ਜਾਣੇ ਚਾਹੀਦੇ ਸੀਗੇ।
ਜਾਂ ਉਹਨਾਂ ਦੇ ਕੋਈ ਐਕਸ਼ਨ ਲਿਆ ਜਾਂਦਾ ਨਾ। ਹਾਂ ਹਾਂ। ਹੂੰ।
ਅਤੇ ਪਰ ਇੱਦਾਂ ਗਏ ਨਹੀਂ ਗੇ।
ਬਿਲਕੁਲ।
ਮੈਨੂੰ ਇੱਕ ਹੋਰ ਗੱਲ ਬਹੁਤ ਹੋਰ ਤਰ੍ਹਾਂ ਲੱਗਦੀ ਆ, ਇਹ ਅਕਾਲੀਆਂ 'ਤੇ ਇਹ ਅਕਾਲੀ ਸਾਰੇ ਲਾਗੂ ਹੁੰਦੇ ਆ। ਮੈਂ ਆਪ ਬਰਗਾੜੀ ਦੇਖਿਆ ਵੀ ਜਿਹੜਾ ਹੁਣ ਚੀਫ ਮਿਨਿਸਟਰ ਆ ਉੱਥੇ ਸ਼ਰਾਬ ਪੀ ਕੇ ਮਹਾਰਾਜ ਦੇ ਸਟੇਜ 'ਤੇ ਬੈਠਾ ਸੀ। ਮੈਂ ਅੱਗੇ ਵੀ ਕਈ ਵਾਰੀ ਗੱਲ ਕਰ ਚੁੱਕਾ, ਮੈਂ ਨਾ ਜਾਂਦਾ ਸ਼ਾਇਦ ਧੱਕੇ ਧੁੱਕੇ ਪੈਂਦੇ ਸੀਗੇ, ਮੈਂ ਛਡਾਇਆ ਗੱਭੇ। ਮੈਂ ਕਈ ਵਾਰੀ ਕਹਿ ਚੁੱਕਾ, ਇਹ ਹੋਰ ਮੀਡੀਆ ਵੀ ਗੱਲ ਆ ਚੁੱਕੀ ਆ, ਜਿੰਨੀ ਉਸ ਮੀਡੀਆ ਉੱਥੇ ਹਾਜ਼ਰ ਸੀਗੇ, ਮੈਂ ਤਾਂ ਅੱਖੀਂ ਦੇਖੀ ਆ।
ਹੂੰ।
ਮੈਂ ਤਾਂ ਆਪ ਗੱਭੇ ਹਟਾਇਆ, ਮੈਂ ਕਿਹਾ ਪਾਰਲੀਮੈਂਟ ਮੈਂਬਰ ਆ ਯਾਰ, ਖਬਰ ਇਹ ਨਹੀਂ ਲੱਗਣੀ ਹੈਗੀ, ਅੱਗੇ ਇੱਥੇ ਨੌਜਵਾਨ ਸਾਡੇ ਸ਼ਹੀਦ ਹੋ ਗਏ ਹੈਗੇ ਆ ਅਤੇ ਸਾਰੀਆਂ ਖਬਰਾਂ ਇਹੀ ਲੱਗਣ ਲੱਗ ਪਈਆਂ ਵੀ ਉੱਥੇ ਪਾਰਲੀਮੈਂਟ ਮੈਂਬਰ ਨੂੰ ਧੱਕੇ ਮਾਰੇ ਗਏ ਜੀ ਉੱਥੇ।
ਹੂੰ।
ਅਤੇ ਇਸ ਲਈ ਉਹਨਾਂ 'ਤੇ ਵੀ ਮੇਰੇ ਖਿਆਲ ਅਕਾਲ ਤਖਤ ਘੱਟ, ਜੇ ਹੁਣ ਫੈਸਲਾ ਆਇਆ ਅਕਾਲ ਤਖਤ ਤੋਂ, ਅਕਾਲੀਆਂ ਨੂੰ ਸਜ਼ਾਵਾਂ ਦੇ ਦਿੱਤੀਆਂ, ਬਸ ਜਿਹੜਾ 25-30 ਹਜ਼ਾਰ 40,000 ਬੰਦਾ ਮਾਰਿਆ ਉਹਨਾਂ ਬਾਰੇ ਕੱਲ੍ਹ ਇੰਨਾ ਤਾਂ ਕਹਿ ਹੀ ਸਕਦੇ ਸੀਗੇ ਅਕਾਲ ਤਖਤ ਤੋਂ ਵੀ ਉਹਨਾਂ ਨੂੰ ਲਾਤਾਂ ਤੋੜੋ, ਕਿਸੇ ਨੂੰ ਵੋਟ ਨਹੀਂ ਪਾਉਣੀ।
ਉਹ ਵੀ ਹੂੰ।
ਹੁਣ ਜੇ ਨਵਾਂ ਅਕਾਲੀ ਦਲ ਬਣੂਗਾ ਸਾਰੇ ਸਿੱਖਾਂ ਨੂੰ ਵੋਟ ਉਹਨੂੰ ਪਾਉਣੀ ਆ, ਇੱਦਾਂ ਤਾਂ ਕਹਿ ਹੀ ਸਕਦੇ ਸੀ ਨਾ।
ਜੀ ਬਿਲਕੁਲ।
ਹੈਂ, ਇਹ ਤਾਂ ਕਹਿ ਸਕਦੇ ਜਾਂ ਕਹਿੰਦੇ ਵੀ ਕੋਈ ਸਿੱਖ ਡੇਰੇ 'ਤੇ ਨਾ ਜਾਵੇ ਅੱਜ ਤੋਂ ਬਾਅਦ, ਜਿਹੜਾ ਸਿੱਖ ਡੇਰੇ 'ਤੇ ਜਾਊਗਾ ਉਹ 'ਤੇ ਅਸੀਂ ਐਕਸ਼ਨ ਲਵਾਂਗੇ। ਡੇਰਾ ਬਾਬਾ ਨੂੰ ਖਤਮ ਕਰਨ ਇਹ
ਹਾਂ, ਜਿੱਦਾਂ ਉਹ ਪਹਿਲਾਂ ਵੀ ਜਿੱਦਾਂ ਹੋਣਾ ਵੀ ਹੋਏ ਉੱਥੋਂ ਨਿਰੰਕਾਰੀਆਂ ਵਿਰੁੱਧ ਹੋਇਆ, ਦੂਜਿਆਂ ਵਿਰੁੱਧ ਹੋਇਆ।
ਨਹੀਂ, ਉਹ ਤੇ ਵੀ ਪਹਿਰਾ ਨਹੀਂ ਦਿੱਤਾ।
ਹਾਂ ਹਨਾ।
ਉਹਨੂੰ ਕਹਿੰਦੇ ਹਰੇਕ ਸਿੱਖ ਪਹਿਰਾ ਦੇਵੇ, ਇਹ ਨਹੀਂ ਕਿ ਲੱਗਣ ਸਟੇਟਮੈਂਟ ਦੇ ਦੇਣੀ ਅਕਾਲ ਤਖਤ ਤੋਂ ਖੜ੍ਹ ਕੇ ਵੀ ਨਹੀਂ ਹੋਗੀ।
ਹਾਂ। ਹੂੰ। ਹਾਂਜੀ।
ਨਹੀਂ ਤਾਂ ਅਸੀਂ ਜਿਹੜੇ ਵੀ ਹੈਗੇ ਆ ਅਸੀਂ ਸਾਰਿਆਂ 'ਤੇ ਐਕਸ਼ਨ ਲਵਾਂਗੇ। ਕਿੰਨੇ ਜਿਹੜੇ ਸਾਡੀਆਂ ਪਾਰਟੀਆਂ ਹੈਗੀਆਂ, ਜਿੰਨੀ ਲੀਡਰਸ਼ਿਪ ਹੈਗੀ ਆ, ਕੀ ਧਰਨੇ ਦਿੰਦੀ ਆ, ਕੀ ਲੋਕਾਂ ਅਵੇਅਰਨੈਸ ਲਿਆਉਂਦੀ, ਕੀ ਗੁਰਦੁਆਰੇ ਵਿੱਚ ਮੈਸੇਜ ਦਿੰਦੀ ਆ, ਕਿ ਮੀਡੀਆ 'ਚ ਮੈਸੇਜ ਦਿੰਦੇ ਆ, ਲੋਕਾਂ ਨੂੰ ਜਾਗਰਤ ਕਰ ਰਹੇ ਆ ਡੇਰਿਆਂ ਦੇ ਅਗੇਂਸਟ ਨਹੀਂ ਕਰ ਰਹੇ।
ਇਹ
ਜੇ ਨਹੀਂ ਕਰ ਰਹੇ ਉਹ ਬਿਆਨ ਦਾ ਤਾਂ ਕੋਈ ਫਾਇਦਾ ਨਹੀਂ ਕੋਈ ਮੁੰਡੇ, ਕੀ ਫਾਇਦਾ ਉਹਦਾ, ਲੈਕਚਰ ਰਹਿ ਗਿਆ।
ਹੂੰ, ਨਹੀਂ ਬਿਆਨ ਹੀ ਬਿਆਨ ਦੇ ਕੇ ਬਹਿ ਜਾਂਦੇ, ਬਿਆਨ ਦੇ ਕੇ ਬਹਿ ਜਾਂਦੇ ਆ।
ਡੇਰੇ ਵਧੀ ਤੇ ਯਾਰ ਜੇ ਥੋੜ੍ਹੀ ਬਹੁਤੀ ਵਿਰੋਧਤਾ ਕਰਦੀ ਵੀ ਮਾੜੀ ਮੋਟੀ, ਉਹ ਐਵੇਂ ਖਾਨਾ ਪੂਰਤੀ ਲਈ ਕਰਦੇ ਆ।
ਹੂੰ।
ਹੁਣ ਆਪਾਂ ਇੱਥੇ ਸਾਰੀਆਂ ਬਾਬਿਆਂ ਨੂੰ ਭਜਾ ਸਕਦੇ ਹਾਂ, ਕਿੰਨੇ ਸੀਗੇ ਤੁਸੀਂ ਤਾਂ ਐਡੀਟਰ ਅਖਬਾਰ ਦੇ ਹੈਂ, ਸਾਰਿਆਂ ਨੂੰ ਪਤਾ ਲੱਗਦਾ ਸੀਗਾ ਵੀ ਨਹੀਂ ਇਹ ਖਤਮ ਹੋ ਸਕਦੇ ਨੇ, ਸਾਨੂੰ ਖਤਮ ਕਰ ਦੇਣਾ, ਪੰਜਾਬ ਟਾਈਮ ਖਤਮ ਹੋਣਾ, ਲੋਕ ਆਸ ਲਾਈ ਬੈਠੇ ਪੰਜਾਬ ਟਾਈਮ ਖਰਿਆ ਇਹ ਬੰਦ ਹੋ ਜਾਣਾ, ਬਾਕੀ ਖਬਰਾਂ ਚੱਲਦੀਆਂ ਰਹਿਣੀਆਂ।
ਹੂੰ। ਹੂੰ।
ਆਪਾਂ ਲੱਗੇ ਨਾ ਸਭ ਦੀ ਬਖਸ਼ਿਸ਼ ਹੋਈ ਆ, ਆਪਾਂ ਨੂੰ ਜੇਲ੍ਹਾਂ ਵੀ ਗਈਆਂ, ਲੋਕਾਂ ਨੇ ਪੈਸੇ ਬਣਾ ਕੇ ਦਿੱਤੇ।
ਉਹ ਸਾਰੇ।
ਆਪਾਂ ਤਾਂ ਹੈ ਹੀ ਛੋਟੇ ਜਿਹਾ, ਕੋਈ ਵੱਡਾ ਅਦਾਰਾ ਵੀ ਨਹੀਂ ਸਾਡਾ। ਅਕਾਲ ਤਖਤ ਨੂੰ ਹੁਣ ਇਹ ਉਹਨਾਂ ਦੀ ਡਿਊਟੀ ਬਣਦੀ ਜਥੇਦਾਰ ਸਟੇਟਮੈਂਟ ਹਰੇਕ ਵੀਕ ਆਉਣੀ ਚਾਹੀਦੀ ਆ, ਕੋਈ ਸਿੱਖ ਡੇਰੇ ਜਾਵੇ ਨਾ, ਜਿਹੜੇ ਜਾਂਦੇ ਆ ਉਹਨਾਂ ਦੀ ਲਿਸਟ ਬਣਾ ਕੇ ਸਾਨੂੰ ਦਿਓ, ਉਹਨਾਂ 'ਤੇ ਅਸੀਂ ਐਕਸ਼ਨ ਲਵਾਂਗੇ।
ਹੂੰ। ਹਾਂਜੀ ਹਾਂਜੀ ਹਾਂਜੀ।
ਅਤੇ ਥੋੜ੍ਹੀ ਜਿਹੀ ਉਹਨਾਂ ਨੂੰ ਲਾਤਾਂ ਤੋੜ ਕੇ ਰੱਖੋ। ਮੇਰੇ ਖਿਆਲ ਉਹ ਤਾਂ ਐਵੇਂ 6 ਮਹੀਨੇ ਖਤਮ ਹੋਣ ਡੇਰੇ ਤੇ ਸਾਰੇ।
ਬਿਲਕੁਲ।
ਕਈ ਡੇਰਿਆਂ ਦਾ ਬਹੁਤ ਕੁਛ ਹੁੰਦਾ, ਹੁਣ ਬੱਚਿਆਂ ਦੀਆਂ ਗੱਲਾਂ ਵੀ ਆਉਂਦੀਆਂ ਆ ਵੀ ਹੁੰਦਾ, ਉਹ ਤੋਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ।
ਬਹੁਤ ਕੁਛ ਆ ਰਿਹਾ।
ਸਿਰਫ ਮੈਨੂੰ ਨਹੀਂ ਪਤਾ ਲੱਗਦਾ ਸਾਡੇ ਇਹ ਅਕਾਲੀ ਦਲ ਨੂੰ ਚਾਹੀਦਾ, ਇੱਕ ਅਕਾਲੀ ਦਲ ਚਾਹੀਦਾ ਹੈਗਾ ਤੇ ਪੰਜਾਬ ਦੇ ਅਨੰਦਪੁਰ ਦੇ ਵੱਧ ਕਰਨ ਲਈ ਆਪਣਾ ਮੋਰਚਾ ਲਾਉਣ। ਜੇ ਕਿਤੇ ਚੰਡੀਗੜ੍ਹ ਮਿਲਦਾ, ਉਹ ਮੀਟਿੰਗ ਇਹਨਾਂ ਦੀ ਗੌਰਮੈਂਟ ਚੱਲਦੀਆਂ ਰਹਿਣੀਆਂ ਚਾਹੀਦੀਆਂ। ਜੇ ਚੰਡੀਗੜ੍ਹ ਮਿਲਦਾ ਪਹਿਲਾਂ ਉਹ 'ਤੇ ਲੈ ਲਓ, ਫਿਰ ਪਾਣੀ ਦੀ ਗੱਲ ਹੈ ਪਾਣੀ ਲੈ ਲਓ, ਫਿਰ ਰਹਿੰਦੇ ਇਲਾਕਿਆਂ ਦੀ ਕੋਈ ਗੱਲ ਹੈਗੀ ਪੰਜਾਬੀ ਬੋਲਦਿਆਂ ਦੀ ਉਹ ਲੈ ਲਓ।
ਹਾਂਜੀ
ਅਨੰਦਪੁਰ ਦੇ ਮਸਲੇ ਨੂੰ ਹੌਲੀ ਹੌਲੀ ਵਧੀ ਚਲੋ ਪੀਸਫੁਲੀ, ਅਤੇ ਨਾਲੇ ਰਾਜ ਭਾਗ ਸਦਾ ਕੋਸ਼ਿਸ਼ ਕਰ ਪੰਜਾਬ ਦਾ ਆਪਣੇ ਕੋਲ ਰੱਖਣਾ।
ਜੀ।
ਮੈਨੂੰ ਇਹ ਨਾ ਖਾਲਸਾ ਦੀ ਗੱਲ ਚੱਲਦੀ ਹੈ ਮੰਡੇਰ, ਜਾਂ ਕਿੱਦਾਂ ਖਾਲਸਾ ਬਣ ਜੂਗਾ ਜੇ ਸਰਕਾਰ ਸਾਲ ਤਾਂ ਕਾਂਗਰਸ ਦੀ ਬਣਦੀ ਆ, ਆਪ ਦੀ ਬਣਦੀ ਆ, ਸ਼ਰਾਬੀਆਂ ਦੀ ਬਣਦੀ ਆ, ਬਾਹਰਲੇ ਹੁਣ ਸੋਚਦੇ ਹੀ ਆ, ਇਹਨਾਂ ਤੋਂ ਸ਼ਾਖ ਹੀ ਹੈ ਨਹੀਂ, ਇਹਨਾਂ ਤੋਂ MLA ਨਹੀਂ ਜਾਂਦਾ, ਨਾ ਕੋਈ MP ਬਣਦਾ, ਉਹ ਕਿੱਦਾਂ ਤੁਹਾਡੇ ਸਾਥ ਦੇਣਗੀਆਂ?
ਨਾਲੇ
ਇਸ ਲਈ ਅਕਾਲੀਆਂ ਦੇ ਕੋਲ ਜਿਹੜੀ ਹੈਗੀ ਆ ਪੰਜਾਬ ਸਟੇਟ ਚਾਹੀਦੀ ਆ। ਜਦੋਂ ਅਕਾਲੀ ਆਏ ਆ ਉਹਨੇ ਚੰਗੇ ਕੰਮ ਵੀ ਬਹੁਤ ਕੀਤੇ ਆ, ਗਲਤੀਆਂ ਵੀ ਹੋਈਆਂ ਦੋ ਤਿੰਨ ਕੁ, ਅਤੇ ਚੰਗੇ ਕੰਮ ਵੀ ਬਹੁਤ ਕੀਤੇ ਆ।
ਨਹੀਂ
ਮਨਮੋਹਨ ਸਿੰਘ ਦੇ ਵੇਲੇ ਨੇ ਬਹੁਤ ਸਾਰੇ ਉਹਨਾਂ ਨੇ ਆਪਣੇ ਨੇੜਤਾ ਬਣਾ ਕੇ ਬਹੁਤ ਸਾਰੇ ਫੰਡ ਰਿਲੀਜ਼ ਕਰਾਏ ਅਤੇ ਪੰਜਾਬ 'ਚ ਕਾਫੀ ਕੁਛ ਉਹਨਾਂ ਨੇ ਤਰੱਕੀ ਕੀਤੀ ਹੈਗੀ ਆ, ਬਾਕੀਆਂ ਤੋਂ ਉਹ ਨਹੀਂ ਹੋਈ ਹੈਗੀ। ਇਹੀ ਮੁੰਡੇ ਤੁਸੀਂ ਜੋ ਹੁਣ ਤੁਸੀਂ ਐਡੀਟਰ ਰਹੇ ਆ, ਤੁਸੀਂ ਜੋ ਥੋੜ੍ਹਾ ਕਹਿਣਾ ਜਾਣਕਾਰੀ ਲੈਣ ਤੁਹਾਨੂੰ, ਤੁਸੀਂ ਕੋਈ ਕਿਤਾਬਾਂ ਵੀ ਪੜ੍ਹੀਆਂ ਹੈਗੀਆਂ ਅਤੇ ਤੁਸੀਂ ਕੋਈ ਤੁਹਾਡੇ ਕੀ ਖਿਆਲ ਸੀ ਬਈ ਉਹ ਇੱਦਾਂ ਕਰ ਸਕਦਾ ਸੀ ਜਾਂ ਉਹਨੇ ਠੀਕ ਕੀਤਾ ਅਤੇ ਗਲਤ ਕੀਤਾ?
ਨਹੀਂ, ਠੀਕ ਆ, ਬਾਕੀ ਜਾਣਦੇ ਚਲੋ ਅਚਾਨਕ ਨਹੀਂ, ਤੁਸੀਂ ਕਾਫੀ ਹੁਣ ਐਕਸਪਲੇਨ ਕਰ ਹੀ ਦਿੱਤਾ ਆ। ਤੇ ਇਹਦੇ ਵਿੱਚ ਜਿਹੜਾ ਉਹਨੇ ਆਪਣੇ ਫੈਸਲਾ ਆਪੇ ਹੀ ਲਿਆ ਆ, ਉਹਨਾਂ ਨੇ ਜਿਹੜਾ ਵੀ ਉਹਨੂੰ ਲੱਗਿਆ ਸ਼ਾਇਦ ਬਹੁਤ ਲੋਕ ਚਾਹੁੰਦੇ ਹੋਣਗੇ ਵੀ ਇਹ ਜਿਹੜਾ ਅਕਾਲ ਤਖ਼ਤ ਨੂੰ ਛੇਤੀ ਮਾਫ ਕਰਤਾ, ਉਹ ਚਾਹੁੰਦੇ ਸੀ ਵੀ ਇਹਨੂੰ ਵੀ ਕੱਢਿਆ ਪੰਥ 'ਚੋਂ ਹੀ ਛੇਕਿਆ ਜਾਵੇ, ਪੰਥ 'ਚੋਂ ਕੱਢਤਾ ਜਾਵੇ। ਪਰ ਇਹੋ ਜਿਹੇ ਹਾਲਾਤ ਜਿਹੜੇ ਆ, ਜੇ ਪੰਥ 'ਚੋਂ ਸਾਰਿਆਂ ਨੂੰ ਅਲੱਗ ਥਲੱਗ ਕਰੀ ਜਾਵਾਂਗੇ ਤਾਂ ਫਿਰ ਪੰਥ ਨੂੰ ਵੱਡਾ ਕਿਵੇਂ ਕਰਾਂਗੇ, ਹੈ ਨਾ? ਤੇ ਸੋ ਇਹ ਮਸਲਾ ਹੋਰ ਇਸ ਤੋਂ ਬਾਅਦ ਹੋਰ ਕਿਸੇ ਮਸਲੇ ਨਾਲ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।